ਆਦਮੀ ਪਾਰਟੀ ਵੱਲੋਂ, ਭਗਵੰਤ ਮਾਨ ਸਾਹਿਬ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਅਸੀਂ ਬੱਕਰੀ ਤੱਕ ਦਾ ਮੁਆਵਜ਼ਾ ਦੇਵਾਂਗੇ, ਅਸੀਂ ਕੁੱਕੜੀ ਤੱਕ ਦਾ ਮੁਆਵਜ਼ਾ ਦੇਵਾਂਗੇ, ਤਾਂ ਲੋਕਾਂ ਦੀਆਂ ਜਾਨਾਂ ਤੇ ਪਈ ਆ। ਹਜੇ ਤੱਕ ਇੱਥੇ ਕੋਈ ਢੰਗ ਦਾ ਪ੍ਰਬੰਧ ਨਹੀਂ ਸਰਕਾਰ ਕਰ ਸਕੀ। ਕਿਤੇ ਨਾ ਕਿਤੇ ਜੋ ਲੀਡਰ ਨੇ ਉਹ ਹਜੇ ਵੀ ਇੱਥੇ ਸਿਰਫ ਫੋਟੋਆਂ ਕਰਵਾਉਣ ਦੇ ਲਈ, ਲੋਕਾਂ ਦਾ ਦਿਲ ਧਰਵਾਸਾ ਕਰਨ ਦੇ ਲਈ ਆਉਂਦੇ ਆ ਕਿ ਅਸੀਂ ਕਰ ਰਹੇ ਹਾਂ, ਅਸੀਂ ਕਰਾਂਗੇ। ਪਰ ਜਦੋਂ ਉਹਨਾਂ ਤੋਂ ਸਵਾਲ ਪੁੱਛੇ ਜਾਂਦੇ ਆ ਤਾਂ ਅਕਸਰ ਉਹ ਕਿਹਾ ਜਾਂਦਾ ਕਿ ਜਿੰਨਾ ਕੁ ਅਸੀਂ ਕਰਤਾ ਉਹਦੇ ਕਰਕੇ ਨੁਕਸਾਨ ਥੋੜਾ ਹੋਇਆ। ਜੇ ਇੱਕ ਪਾਸੇ ਮੰਤਰੀ ਸਾਹਿਬ ਆਏ ਹੋਏ ਨੇ ਤਾਂ ਸਾਰੇ ਦੀ ਸਾਰੀ ਸਾਰੇ ਦਾ ਸਾਰਾ ਜਿਹੜਾ ਮੀਡੀਆ, ਨੈਸ਼ਨਲ ਮੀਡੀਆ ਵੀ ਉੱਥੇ ਆ ਜਿਹੜਾ ਉਹ ਮੰਤਰੀ ਸਾਹਿਬ ਨੂੰ ਕਵਰ ਕਰ ਰਿਹਾ, ਪਰ ਆ ਲੋਕ ਜਿਹੜੇ ਆਪਣੀ ਜਾਨ ਤੇ ਖੇਡ ਕੇ ਇੱਥੇ ਪਹੁੰਚੇ ਆ, ਇਹਨਾਂ ਨੂੰ ਕਵਰ ਕਰਨ ਦੀ ਬਜਾਏ, ਇਹਨਾਂ ਦੀਆਂ ਦੁੱਖ ਤਕਲੀਫਾਂ ਸੁਣਨ ਦੀ ਬਜਾਏ ਹਜੇ ਤੱਕ ਇਹਨਾਂ ਕੋਲ ਤਾਂ ਕੋਈ ਨਹੀਂ ਪਹੁੰਚਿਆ। ਪਰ ਮੰਤਰੀ ਸਾਹਿਬ ਦੀ ਵੀਡੀਓ ਕਰਕੇ ਵਾਹ ਵਾਹ ਖੱਟੀ ਜਾਣੀ ਆ, ਮੰਤਰੀ ਸਾਹਿਬ ਦਾ ਚਿਹਰਾ ਦਿਖਾਉਣ ਦੇ ਕਰਕੇ ਵਿਊ ਵੱਧ ਮਿਲਣੇ ਆ। ਇਸ ਕਰਕੇ ਮੰਤਰੀ ਸਾਹਿਬ ਹੋਣਾ ਦਾ ਚਿਹਰਾ ਦਿਖਾਉਣਾ ਬਹੁਤ ਜ਼ਰੂਰੀ ਸਮਝਿਆ ਜਾ ਰਿਹਾ। ਕੀ ਆਉਂਦੇ ਆ ਮੰਤਰੀ, ਪਰ ਫੋਟੋ ਕਰਵਾਉਣ ਤੋਂ ਬਾਅਦ ਇੱਥੋਂ ਰਫੂ ਚੱਕਰ ਹੋ ਜਾਂਦਾ, ਤਾਂ ਜਦੋਂ ਪੁੱਛਿਆ ਜਾਂਦਾ ਤਾਂ ਕਹਿੰਦੇ ਕਰ ਰਹੇ ਆ, ਪਰ ਹਜੇ ਇਹ ਨਹੀਂ ਪਤਾ ਲੱਗ ਰਿਹਾ ਕਿ ਕੰਮ ਕਿੱਥੇ ਦੇ ਕਰ ਰਹੇ ਆ। ਲੋਕਾਂ ਦੀ ਜ਼ਿੰਦਗੀ ਬਚਾਉਣ ਲਈ ਇਹ ਨਹੀਂ ਪਤਾ ਲੱਗ ਰਿਹਾ ਕਿ ਕਿੰਨਾ ਕੰਮ ਕਰ ਰਹੇ ਆ। ਤਸਵੀਰਾਂ ਇਸ ਟਾਈਮ ਫਿਰੋਜ਼ਪੁਰ ਏਰੀਏ ਦੀਆਂ ਨੇ, ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਦਰਿਆ ਜਿਹੜਾ ਉਹ ਚੜਿਆ ਹੋਇਆ ਤੇ ਪਿੰਡਾਂ ਦੇ ਵਿੱਚ ਪਾਣੀ ਵੜਿਆ ਹੋਇਆ। ਲੋਕ ਲੋਕ ਕਿਸ਼ਤੀਆਂ ਦੇ ਰਾਹੀਂ ਆਪਣੇ ਘਰ-ਬਾਰ ਛੱਡ ਕੇ, ਆਪਣਾ ਸਮਾਨ ਬੰਨ੍ਹ ਕੇ ਜਿਹੜਾ ਉਹ ਬਾਹਰ ਨਿਕਲਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਅਸੀਂ ਦੇਖ ਰਹੇ ਹਾਂ ਕਿ ਪਿਛਲੇ ਲੰਮੇ ਸਮੇਂ ਤੋਂ ਬਾਈ ਹੋਣੀ ਉੱਪਰ ਦੀ ਆਪਣੀ ਬੋਟ ਆ ਜਿਹੜੀ ਉਹ ਵਲ ਕੇ ਲੈ ਕੇ ਆਏ ਆ, ਤਾਂ ਬਹੁਤ ਸਾਰੇ ਲੋਕ ਇਸ ਬੋਟ ਦੇ ਵਿੱਚ ਮੌਜੂਦ ਨੇ। ਤਾਂ ਆ ਬਾਈ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਗਲ ਤੱਕ ਪਾਣੀ ਆ ਰਿਹਾ। ਤਾਂ ਦੇਖੋ ਕਿ ਇਸ ਤਰ੍ਹਾਂ ਲੋਕਾਂ ਨੂੰ ਆਪਣੀ ਜਾਨ ਆ ਜਿਹੜੀ ਉਹ ਬਚਾਉਣੀ ਪੈ ਰਹੀ ਆ। ਪਾਣੀ ਆ ਜਿਹੜਾ ਉਹ ਵੱਡੀ ਮਾਤਰਾ ਦੇ ਵਿੱਚ ਜਿਹੜਾ ਉਹ ਪਿੰਡਾਂ ਦੇ ਵਿੱਚ ਵੜਿਆ ਹੋਇਆ, ਪਰ ਕਿਤੇ ਨਾ ਕਿਤੇ ਜੋ ਲੀਡਰ ਨੇ ਉਹ ਹਜੇ ਵੀ ਇੱਥੇ ਸਿਰਫ ਫੋਟੋਆਂ ਕਰਵਾਉਣ ਦੇ ਲਈ, ਲੋਕਾਂ ਦਾ ਦਿਲ ਧਰਵਾਸਾ ਕਰਨ ਦੇ ਲਈ ਆਉਂਦੇ ਆ ਕਿ ਅਸੀਂ ਕਰ ਰਹੇ ਹਾਂ, ਅਸੀਂ ਕਰਾਂਗੇ। ਪਰ ਜਦੋਂ ਉਹਨਾਂ ਤੋਂ ਸਵਾਲ ਪੁੱਛੇ ਜਾਂਦੇ ਆ ਤਾਂ ਅਕਸਰ ਉਹ ਕਿਹਾ ਜਾਂਦਾ ਕਿ ਜਿੰਨਾ ਕੁ ਅਸੀਂ ਕਰਤਾ ਉਹਦੇ ਕਰਕੇ ਨੁਕਸਾਨ ਥੋੜਾ ਹੋਇਆ, ਜੇ ਜੇ ਕਹਿੰਦੇ ਵੱਧ ਕਰਦੇ ਤਾਂ ਸ਼ਾਇਦ ਕੀ ਪਤਾ ਕਿਆ ਹੋ ਜਾਣਾ ਸੀਗਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਆਪਣਾ ਸਮਾਨ ਆ ਜਿਹੜਾ ਉਹ ਲੈ ਕੇ, ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਇੱਥੋਂ ਨਿਕਲ ਰਹੇ ਆ। ਪਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਵੱਲੋਂ, ਭਗਵੰਤ ਮਾਨ ਸਾਹਿਬ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਅਸੀਂ ਬੱਕਰੀ ਤੱਕ ਦਾ ਮੁਆਵਜ਼ਾ ਦੇਵਾਂਗੇ, ਅਸੀਂ ਕੁੱਕੜੀ ਤੱਕ ਦਾ ਮੁਆਵਜ਼ਾ ਦੇਵਾਂਗੇ, ਤਾਂ ਲੋਕਾਂ ਦੀਆਂ ਜਾਨਾਂ ਤੇ ਪਈ ਆ। ਹਜੇ ਤੱਕ ਇੱਥੇ ਕੋਈ ਢੰਗ ਦਾ ਪ੍ਰਬੰਧ ਨਹੀਂ ਸਰਕਾਰ ਕਰ ਸਕੀ। ਸਰਕਾਰ ਦੇ ਵੱਲੋਂ ਕੋਈ ਪੁਖਤਾ ਪ੍ਰਬੰਧ ਜਿਹੜਾ ਉਹ ਲੋਕਾਂ ਦੀ ਜ਼ਿੰਦਗੀ ਨੂੰ, ਲੋਕਾਂ ਦੇ ਪਸ਼ੂਆਂ ਨੂੰ, ਡੰਗਰਾਂ ਨੂੰ ਬਚਾਉਣ ਦੇ ਲਈ ਕੋਈ ਪ੍ਰਬੰਧ ਆ ਜਿਹੜਾ ਉਹ ਨਹੀਂ ਕੀਤਾ ਗਿਆ। ਤਾਂ ਜਿੱਥੇ ਵੀ ਇਹ ਕਿਸ਼ਤੀ ਕਿਨਾਰਾ ਲੱਗੂਗੀ, ਜਿੱਥੇ ਵੀ ਇਹ ਕਿਨਾਰੇ ਤੇ ਕਿਸ਼ਤੀ ਖੜੂਗੀ, ਤਾਂ ਇਹਨਾਂ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇਧਰ ਤਸਵੀਰਾਂ ਦੁਬਾਰਾ ਫੇਰ ਦਿਖਾ ਦਿੱਤੀਆਂ ਜਾਣ ਕਿ ਇੱਕ ਪਾਸੇ ਮੰਤਰੀ ਸਾਹਿਬ ਆਏ ਹੋਏ ਨੇ ਤਾਂ ਸਾਰੇ ਦੀ ਸਾਰੀ ਸਾਰੇ ਦਾ ਸਾਰਾ ਜਿਹੜਾ ਮੀਡੀਆ, ਨੈਸ਼ਨਲ ਮੀਡੀਆ ਵੀ ਉੱਥੇ ਆ ਜਿਹੜਾ ਉਹ ਮੰਤਰੀ ਸਾਹਿਬ ਨੂੰ ਕਵਰ ਕਰ ਰਿਹਾ, ਪਰ ਆ ਲੋਕ ਜਿਹੜੇ ਆਪਣੀ ਜਾਨ ਤੇ ਖੇਡ ਕੇ ਇੱਥੇ ਪਹੁੰਚੇ ਆ, ਇਹਨਾਂ ਨੂੰ ਕਵਰ ਕਰਨ ਦੀ ਬਜਾਏ, ਇਹਨਾਂ ਦੀਆਂ ਦੁੱਖ ਤਕਲੀਫਾਂ ਸੁਣਨ ਦੀ ਬਜਾਏ ਹਜੇ ਤੱਕ ਇਹਨਾਂ ਕੋਲ ਤਾਂ ਕੋਈ ਨਹੀਂ ਪਹੁੰਚਿਆ। ਪਰ ਮੰਤਰੀ ਸਾਹਿਬ ਦੀ ਵੀਡੀਓ ਕਰਕੇ ਵਾਹ ਵਾਹ ਖੱਟੀ ਜਾਣੀ ਆ, ਮੰਤਰੀ ਸਾਹਿਬ ਦਾ ਚਿਹਰਾ ਦਿਖਾਉਣ ਦੇ ਕਰਕੇ ਵਿਊ ਵੱਧ ਮਿਲਣੇ ਆ, ਇਸ ਕਰਕੇ ਮੰਤਰੀ ਸਾਹਿਬ ਹੋਣਾ ਦਾ ਚਿਹਰਾ ਦਿਖਾਉਣਾ ਬਹੁਤ ਜ਼ਰੂਰੀ ਸਮਝਿਆ ਜਾ ਰਿਹਾ। ਪਰ ਆ ਆਮ ਲੋਕ ਜਿਹੜੇ ਇਸ ਸਰਕਾਰ ਨੂੰ ਟੈਕਸ ਦਿੰਦੇ ਆ, ਜਿਹੜੇ ਸਰਕਾਰ ਨੂੰ ਟੈਕਸ ਭਰਦੇ ਆ, ਜਿਹਦੇ ਕਰਕੇ ਭਗਵੰਤ ਮਾਨ ਸਾਹਿਬ ਕਦੇ ਜਹਾਜ਼ ਚੱਕ ਕੇ ਉੱਧਰ ਜਾ ਵੜਦੇ ਆ, ਕਦੇ ਜਹਾਜ਼ ਚੱਕ ਕੇ ਉੱਧਰ ਜਾ ਵੜਦੇ ਆ, ਪਰ ਇੱਥੇ ਆ ਕੇ ਇੱਥੇ ਆ ਕੇ ਲੋਕਾਂ ਨੇ ਦੁੱਖ ਤਕਲੀਫਾਂ ਜਿਹੜੀਆਂ ਉਹ ਕਿਸੇ ਨੇ ਵੀ ਜਿਹੜੀ ਹੁਣ ਤੱਕ ਸੁਣਨ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਆਉਂਦੇ ਆ ਮੰਤਰੀ, ਪਰ ਫੋਟੋ ਕਰਵਾਉਣ ਤੋਂ ਬਾਅਦ ਇੱਥੋਂ ਰਫੂ ਚੱਕਰ ਹੋ ਜਾਂਦਾ, ਤਾਂ ਜਦੋਂ ਪੁੱਛਿਆ ਜਾਂਦਾ ਤਾਂ ਕਹਿੰਦੇ ਕਰ ਰਹੇ ਆ, ਪਰ ਹਜੇ ਇਹ ਨਹੀਂ ਪਤਾ ਲੱਗ ਰਿਹਾ ਕਿ ਕੰਮ ਕਿੱਥੇ ਦੇ ਕਰ ਰਹੇ ਆ। ਲੋਕਾਂ ਦੀ ਜ਼ਿੰਦਗੀ ਬਚਾਉਣ ਲਈ ਇਹ ਨਹੀਂ ਪਤਾ ਲੱਗ ਰਿਹਾ ਕਿ ਕਿੰਨਾ ਕੰਮ ਕਰ ਰਹੇ ਆ। ਤਾਂ ਅਸੀਂ ਉਹਨਾਂ ਲੋਕਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਲੋਕ ਆ ਜਿਹੜੇ ਉਹ ਇੱਥੇ ਪਹੁੰਚੇ ਸੀ, ਤਾਂ ਲੋਕਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਆ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਇਹ ਲੋਕ ਇਸ ਕਿਸ਼ਤੀ ਦੇ ਰਾਹੀਂ ਪਹੁੰਚੇ ਸੀ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰ ਦਿਖਾ ਦਿੱਤੀ ਜਾਵੇ ਕਿਸ ਤਰ੍ਹਾਂ ਲੋਕ ਆਪਣਾ ਸਮਾਨ, ਆਪਣਾ ਜੋ ਕੀਮਤੀ ਸਮਾਨ ਆ, ਆਪਣੇ ਕੱਪੜੇ ਆ, ਥੋੜਾ ਬਹੁਤਾ ਰਾਸ਼ਨ ਲੈ ਕੇ ਇੱਥੇ ਪਹੁੰਚੇ ਆ। ਤਾਂ ਬੜਾ ਮਾਹੌਲ ਆ ਜਿਹੜਾ ਉਹ ਇੱਧਰ ਪਾਣੀ ਨੇ ਬੜੀ ਤਬਾਹੀ ਮਚਾਈ ਹੋਈ ਆ। ਲਗਭਗ ਏਰੀਆ ਜਿਹੜਾ ਉਹ ਪਾਣੀ ਦੀ ਮਾਰ ਹੇਠਾਂ ਨੇ। ਪਰ ਇਧਰਲੇ ਪਾਸੇ ਮੰਤਰੀ ਸਾਹਿਬ ਆਏ ਸੀ, ਉਹਨਾਂ ਦਾ ਕਾਫਲਾ ਇੱਕ ਵਾਰ ਸਿਰਫ ਸੜਕ ਤੋਂ ਹੋ ਕੇ ਲੰਘ ਗਿਆ ਕਿ ਅਸੀਂ ਕਰ ਰਹੇ ਹਾਂ, ਅਸੀਂ ਕਰਾਂਗੇ। ਪਰ ਇਹ ਲੋਕ ਜਿਹੜੇ ਹੁਣੇ ਆਪਣੀ ਜਾਨ ਤੇ ਖੇਡ ਕੇ ਇੱਥੇ ਪਹੁੰਚੇ ਆ, ਇਹਨਾਂ ਦੀ ਹਜੇ ਤੱਕ ਕੋਈ ਸਾਰ ਨਹੀਂ ਲਈ ਗਈ। ਇਹਨਾਂ ਲੋਕਾਂ ਦੀਆਂ ਅੱਖਾਂ ਦੇ ਵਿੱਚ ਇੱਕ ਆਸ ਸੀਗੀ, ਇਹਨਾਂ ਲੋਕਾਂ ਨੂੰ ਲੱਗਦਾ ਸੀ ਕਿ ਮੰਤਰੀ ਸਾਹਿਬ ਦੇ ਖੜੇ ਖੜੇ ਕਿਨਾਰੇ ਲੱਗ ਜਾਣਗੇ, ਮੰਤਰੀ ਸਾਹਿਬ ਦੇ ਖੜੇ ਖੜੇ ਜੇ ਕਿਨਾਰੇ ਤੇ ਪਹੁੰਚ ਗਏ ਤਾਂ ਸ਼ਾਇਦ ਮੰਤਰੀ ਸਾਹਿਬ ਸਾਡੀ ਗੱਲ ਸੁਣਨਗੇ। ਪਰ ਮੰਤਰੀ ਸਾਹਿਬ ਹੁਣੀ ਚੁੱਪ ਚਪੀਤੇ ਆਪਣਾ ਕਾਫਲਾ ਲੈ ਕੇ ਇੱਥੋਂ ਚੱਲਦੇ ਬਣੇ। ਲੋਕ ਆ ਜਿਹੜੇ ਕੁਝ ਪਿੰਡਾਂ ਦੇ ਉਹ ਸਹਾਇਤਾ ਲੈ ਕੇ ਜ਼ਰੂਰ ਪਹੁੰਚ ਰਹੇ ਆ, ਪਰ ਮੰਤਰੀ ਸਾਹਿਬ ਹੁਣੀ ਦੇਖ ਰਹੇ ਸੀ, ਅਸੀਂ ਵੀ ਆਪਣੀ ਅੱਖਾਂ ਦੇ ਨਾਲ ਦੇਖਿਆ, ਮੰਤਰੀ ਸਾਹਿਬ ਨੇ ਸਿਰਫ ਸੀਸੇ ਵਿੱਚ ਦੀ ਇਹ ਦੇਖਿਆ, ਨਾਲ ਐਮਐਲਏ ਫੌਜਾ ਸਿੰਘ ਸਰਾਰੀ ਨੇ, ਉਹਨਾਂ ਦਾ ਹੱਕ ਬਣਦਾ ਸੀ ਉਹ ਤਾਂ ਇੱਥੇ ਘੱਟੋ ਘੱਟ ਖੜਦੇ, ਜੇਕਰ ਮੰਤਰੀ ਕੋਲ ਟਾਈਮ ਨਹੀਂ ਸੀਗਾ ਤਾਂ ਲੋਕਾਂ ਦੇ ਕੋਲ ਦੀ ਸਿਰਫ ਮੂੰਹ ਪਾਸੇ ਕਰਕੇ ਲੰਘਣ ਦੀ ਆਦਤ ਆ। ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਭੈਣ ਜੀ, ਕਿਹੜਾ ਪਿੰਡ ਆ ਤੁਹਾਡਾ? ਪਿੰਡ ਪਿੰਡ ਕਿਹੜਾ?
ਸਾਡਾ ਪਿੰਡ ਟਿੰਡੀ ਵਾਲਾ।
ਟਿੰਡੀ ਵਾਲਾ। ਕਦੋਂ ਦੇ ਤੁਰੇ ਹੋਏ ਹੋ ਤੁਸੀਂ ਇੱਥੋਂ
ਹਾਂਜੀ, ਸਾਡੇ ਅੱਜ ਪੰਜ ਸੱਤ ਦਿਨ ਦਸ ਦਿਨ ਹੋ ਗਏ ਪਾਣੀ ਚੱਲਦੇ ਨੂੰ।
ਜੀ?
ਹਾਂਜੀ, ਹਾਂ, ਘਰ ਬਾਰ ਸਭ ਡੁੱਬੇ ਹੋਏ ਨੇ ਸਾਡੇ।
ਘਰ-ਬਾਰ ਤੁਹਾਡਾ ਸਾਰਾ ਡੁੱਬ ਗਿਆ ਜੀ? ਜੀ।
ਹਾਂਜੀ,
ਤੁਹਾਡੇ ਦਾਣੇ ਵਗੈਰਾ ਸੀਗੇ, ਉਹ ਸੁਰੱਖਿਅਤ ਕੱਢ ਲਏ ਕਿ ਉਹ ਵੀ?
ਅਸੀਂ ਦਾਣੇ ਵਗੈਰਾ ਸਾਡੇ ਸਭ ਛੱਤਾਂ ਤੇ ਪਏ ਆ, ਮੀਂਹ ਪਈ ਜਾਂਦਾ ਆ।
ਅੱਛਾ ਭੈਣੇ, ਪਸ਼ੂ ਵੀ ਸੀਗੇ ਕੋਈ?
ਹਾਂਜੀ, ਦਸ ਦਸ ਡੰਗਰ, ਪੰਦਰਾਂ ਪੰਦਰਾਂ, ਉਹ ਵਿੱਚੇ ਪਾਣੀ ਦੇ।
ਤੇ ਡੰਗਰ ਤੁਹਾਡੇ? ਅੱਛਾ, ਡੰਗਰ ਪਾਣੀ ਦੇ ਵਿੱਚ।
ਹਾਂਜੀ,
ਆ ਮੰਤਰੀ ਸਾਹਿਬ ਆਏ ਸੀ, ਲੱਗਦਾ ਸੀਗਾ ਵੀ ਕੋਈ ਗੱਲਬਾਤ ਕਰਕੇ ਜਾਣਗੇ ਤੁਹਾਡੇ ਨਾਲ?
ਸਾਨੂੰ ਨਹੀਂ ਲੱਗਦਾ।
ਅੱਛਾ,
ਹਾਂਜੀ ਹਾਂਜੀ, ਜਦੋਂ ਦੋ ਹਜ਼ਾਰ ਤੇਈ ਵਿੱਚ ਪਾਣੀ ਆਇਆ ਸੀ, ਉਦੋਂ ਵੀ ਅਸੀਂ ਆਪਣੀਆਂ ਜਾਨਾਂ ਤੇ ਆਪ ਹੀ,
ਤੁਹਾਨੂੰ ਕੋਈ ਉਮੀਦ ਹੈ ਪ੍ਰਸ਼ਾਸਨ ਤੋਂ ਕਿ ਨਹੀਂ ਉਮੀਦ ਹੈ ਵੀ
ਹਾਂ,
ਅਸੀਂ ਆਪ ਦੇ ਬੱਚੇ ਆਪ ਹੀ ਕੱਢੇ।
ਤਾਂ ਲੋਕ ਬਿਲਕੁਲ ਲੋਕ ਭਾਵੁਕ ਨੇ। ਉਹਨਾਂ ਨੂੰ ਲੱਗਦਾ ਸੀ ਕਿ ਮੰਤਰੀ ਸਾਹਿਬ ਆਏ ਹੋਏ ਨੇ, ਅੱਖਾਂ ਦੇ ਵਿੱਚ ਇੱਕ ਆਸ ਸੀ ਕਿ ਸ਼ਾਇਦ ਮੰਤਰੀ ਸਾਹਿਬ ਹੋਣੀ ਸਾਡੇ ਨਾਲ ਗੱਲਬਾਤ ਕਰਕੇ ਜਾਣਗੇ, ਪਰ ਮੰਤਰੀ ਸਾਹਿਬ ਹੋਣਾ ਦਾ ਕਾਫਲਾ ਲੋਕਾਂ ਨੂੰ ਦੇਖਦਾ ਹੋਇਆ ਸਿਰਫ ਇੱਥੋਂ ਜਾ ਚਲਾ ਗਿਆ, ਕਿਉਂਕਿ ਮੰਤਰੀ ਸਾਹਿਬ ਹੋਣਾ ਦੀ ਫੋਟੋ ਆ ਜਿਹੜੀ ਉਹ ਇੱਕ ਵਾਰ ਹੋ ਚੁੱਕੀ ਆ, ਮੀਡੀਆ ਉੱਪਰ ਚੱਲ ਜੂਗੀ ਕਿ ਮੰਤਰੀ ਸਾਹਿਬ ਪਹੁੰਚੇ ਨੇ, ਪਰ ਅਸਲ ਗਰਾਊਂਡ ਦੇ ਵਿੱਚ ਲੋਕਾਂ ਦੇ ਕੀ ਹਾਲਾਤ ਨੇ, ਅਸਲ ਲੋਕਾਂ ਦੇ ਵਿੱਚ ਲੋਕਾਂ ਦੇ ਵਿੱਚ ਕੀ ਹਾਲਾਤ ਨੇ। ਮਾਤਾ ਜੀ, ਕਿੱਥੋਂ ਆਏ ਹੋ, ਕਿੰਨਾ ਕੁ ਟਾਈਮ ਹੋ ਗਿਆ?
ਭਾਈ ਨਹੀਂ ਸੁਣੀਂਦਾ ਪਿਆ, ਕੋਈ ਨਹੀਂ ਸੁਣੀਂਦਾ ਨਾ।
ਜੀ ਜੀ
ਹਾਂ, ਬੋਲਣਾ ਤਾਂ ਆਂਦੇ ਵੀ ਅਸੀਂ ਡੁੱਬ ਕੇ ਲੁੜ੍ਹ ਗਏ।
ਹੂੰ
ਹੋਰ ਪਾਣੀ ਆ ਬੜੇ।
ਬਾਈ, ਪਾਣੀ ਕਿੰਨਾ ਕੁ ਵੜਿਆ ਹੋਇਆ ਘਰਾਂ 'ਚ?
ਬਹੁਤ ਬੜਾ ਵਾ ਅੰਦਰਾਂ ਚ ਬੜਾ ਬਹੁਤ ਬਹੁਤ ਅੱਛ।
ਜੀ। ਹੂੰ ਹੂੰ ਜਿਹੜਾ ਤੁਹਾਡੇ ਕੋਈ ਪਸ਼ੂ ਡੰਗਰ ਸੀਗੇ ਬਾਈ ਫਿਰ?
ਉਹ ਵਾਧੂ ਪਾਸੋਂ ਵਾਧੂ ਹੀ ਨਾ ਜੇ ਬੰਨਾ ਤੇ ਕੀਤੀ ਪਏ ਉੱਚੇ ਔਰ ਬਹੁਤ ਬਹੁਤ ਹਾਲ ਮੰਦੇ ਨੇ ਸਾਡੇ।
ਹਾਂ ਜੀ। ਕਦੋਂ ਕਦੇ ਤੁਰੇ ਹੋਏ ਹੋ ਬੋਟ ਲੈ ਕੇ ਤੁਸੀਂ?
ਦੋ ਤਿੰਨ ਘੰਟੇ ਹੋ ਗਏ।
ਅੱਛਾ, ਠੀਕ ਹੈ।
ਪਾਣੀ ਬੜਾ ਲੁੜਦੀ ਬੇੜੀ ਸੀ, ਬੇੜੀ ਲੁੜਦੀ ਸੀ।
ਹਾਂਜੀ। ਅੱਛਾ ਜੀ ਜੀ।
ਤਾਂ ਫਿਰ ਹੌਲੇ ਬੱਚੇ ਹੈਗੇ ਸੀ ਤਾਂ ਹੈਜ ਨਾ ਟੁਰੇ ਆਏ ਬੇੜ।
ਹੋਰ ਕਿੰਨੇ ਕੁ ਲੋਕ ਨੇ ਹਜੇ ਪਿੰਡ ਦੇ ਵਿੱਚ?
ਵਾਧੂ ਲੋਕ ਬੈਠੇ ਨੇ ਵਿਚਾਰੇ।
ਸਰਕਾਰ ਨੇ ਕੋਈ ਉਹਨਾਂ ਨੂੰ ਕੱਢਣ ਦਾ ਪ੍ਰਬੰਧ ਕੀਤਾ?
ਨਹੀਂ ਕੀਤਾ ਜੀ।
ਹਾਂ। ਇਹ ਇਹ ਬੋਟ ਤੁਹਾਡੀ ਆਪਣੀ ਆ ਇਹ?
ਇਹ ਹਜੇ ਆ ਦਰਿਆ ਹੱਥ ਲੋਜਦੀ ਏ,
ਅੱਛਾ, ਪਿੰਡਾਂ ਦੀ ਬੋਟ ਆ ਇਹ। ਅੱਛਾ, ਠੀਕ ਹੈ। ਮਤਲਬ ਮੰਤਰੀ ਸਾਹਿਬ ਇੱਥੇ ਆਏ ਸੀ, ਕੀ ਲੱਗਦਾ ਤੁਹਾਨੂੰ, ਲੱਗਦਾ ਸੀ ਵੀ ਸ਼ਾਇਦ ਮਿਲ ਕੇ ਜਾਣਗੇ ਤੁਹਾਨੂੰ?
ਸਾਨੂੰ ਨਹੀਂ ਲੱਗਦਾ।
ਜੀ ਜੀ। ਕੀ ਕੀ ਲੱਗਦਾ ਵੀ ਜਿਸ ਤਰ੍ਹਾਂ ਸਰਕਾਰ ਕਹਿੰਦੀ ਸੀ, ਅਸੀਂ ਤਾਂ ਕਹਿੰਦੇ ਜੇ ਮੁਰਗੀ ਮਰ ਗਈ, ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ।
ਨਹੀਂ, ਸਾਨੂੰ ਕੋਈ ਮੁਆਵਜ਼ਾ ਨਹੀਂ, ਕੋਈ ਕੁਛ ਨਹੀਂ।
ਜੀ। ਕਿੰਨੇ ਕਿੰਨੇ ਕੁ ਪਸ਼ੂ ਤੁਹਾਡੇ ਅੰਦਰ ਕਿੰਨੇ ਕੁ ਰਹਿ ਗਏ ਜੀ?
ਸਾਡੇ ਤਾਂ ਵਾਧੂ ਅਜੇ ਪਸ਼ੂ ਪਸ਼ੂ ਹੈਗੇ ਨੇ, ਦਸ ਦਸ ਘਰ ਦੇ ਨੇ, ਪੰਜ ਦਸ ਦਸ ਮੱਝਾਂ ਹੈਗੀਆਂ ਨੇ, ਕੋਈ ਵਿਚਾਰੇ ਫਲ ਮਰ ਗਏ ਵਿੱਚੇ।
ਜੀ। ਹੂੰ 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 ਜੀ। ਤਾਂ ਹੋਰ ਵੀ ਲੋਕ ਇੱਥੇ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਇੱਥੇ ਕੁਝ ਲੋਕ ਆਪਣੇ ਪੱਧਰ ਤੇ ਲੋਕਾਂ ਦੀ ਸੇਵਾ ਦੇ ਲਈ ਆ ਰਹੇ ਆ, ਉਹ ਆਪਣੇ ਤੌਰ ਤੇ ਲੋਕਾਂ ਨੂੰ ਰਾਸ਼ਨ ਦੇ ਰਹੇ ਆ, ਪਰ ਸਰਕਾਰ ਸਿਰਫ ਸਰਕਾਰ ਦੇ ਮੰਤਰੀ, ਇੱਥੋਂ ਦੇ ਐਮਐਲਏ ਸਿਰਫ ਫੋਟੋ ਕਰਾਉਣ ਦੇ ਲਈ ਇੱਥੇ ਆਉਂਦੇ ਆ। ਔਰ ਜਦੋਂ ਲੋਕ ਅਸੀਂ ਦੇਖ ਰਹੇ ਸੀਗੇ ਤਾਂ ਲੋਕਾਂ ਦੇ ਮਨ ਦੇ ਵਿੱਚ ਉੱਥੇ ਇੱਕ ਆਸ ਸੀ ਕਿ ਉੱਥੇ ਗੱਡੀਆਂ ਦਾ ਕਾਫਲਾ ਖੜਾ, ਸ਼ਾਇਦ ਗੱਡੀਆਂ ਦੇ ਕਾਫਲੇ ਦੇ ਵਿੱਚੋਂ ਕੋਈ ਉਤਰੂਗਾ ਤੇ ਸਾਨੂੰ ਕਹੂਗਾ ਕਿ ਅਸੀਂ ਤੁਹਾਡੇ ਨਾਲ ਆ, ਪਰ ਜਦੋਂ ਤੱਕ ਉਹ ਇੱਥੇ ਪਹੁੰਚੇ, ਮੰਤਰੀ ਸਾਹਿਬ ਹੋਣੀ ਆਪਣੀ ਆਪਣੀਆਂ ਗੱਡੀਆਂ ਲੈ ਕੇ ਇੱਥੋਂ ਚੱਲਦੇ ਬਣੇ, ਕਿਉਂਕਿ ਮੰਤਰੀ ਸਾਹਿਬ ਉਹਨਾਂ ਦੀ ਫੋਟੋ ਆ ਜਿਹੜੀ ਉਹ ਆਲਰੇਡੀ ਮੀਡੀਆ ਦੇ ਉੱਪਰ ਹੋ ਚੁੱਕੀ ਆ। ਤਾਂ ਅਗਲੀ ਅਪਡੇਟ ਦੇ ਨਾਲ ਜੁੜੇ ਰਹੋ। ਮੈਂ ਤੁਹਾਡਾ ਆਪਣਾ ਸੁਖਪ੍ਰੀਤ ਮੌੜ, ਬਹੁਤ ਬਹੁਤ ਧੰਨਵਾਦ।